ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਪਿੰਡ ਨਿਆਲ ਵਿਕ ਵਿੱਚ ਵਿਖੇ ਅੰਤਮ ਯਾਤਰਾ ਹਰਪ੍ਰੀਤ ਸਿੰਘ ਬੌੜਾ, ਦਵਿੰਦਰ ਸਿੰਘ ਗੇਜਾ ਦੀ ਅੰਤਮ ਯਾਤਰਾ ਜਾਣੀ ਅੱਜ
ਸਤਿਨਾਮ ਵਾਹਿਗੁਰੂ।
ਤਿੰਨ ਫੈਸਲਾ ਕੁਝ ਸਰਕਾਰ ਨਾਲ ਹੋਇਆ ਕੱਲ੍ਹ, ਤੇ ਇਹ ਜਿਹੜੀ ਅੰਤਮ ਯਾਤਰਾ ਤੁਸੀਂ ਦੇਖ ਸਕਦੇ ਹੋ, ਲੋਕ ਸਾਰਾ ਪਿੰਡ ਜੁੜਿਆ ਹੋਇਆ। ਇਸ ਟਰਾਲੀ ਦੇ ਵਿੱਚ ਮ੍ਰਿਤਕ ਦੇਹਾਂ ਨੇ ਦੋਨਾਂ ਦੀਆਂ, ਹਰਪ੍ਰੀਤ ਸਿੰਘ ਅਤੇ ਦਵਿੰਦਰ ਗੇਜਾ ਜੀ ਦੀਆਂ। ਆਹ ਦੇਖ ਲਓ ਤੁਸੀਂ, ਸਾਰਾ ਪਿੰਡ ਜੁੜਿਆ ਹੋਇਆ ਤੇ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਆਗੂ ਸਾਹਿਬਾਨ ਪਹੁੰਚੇ ਨੇ। ਬਹੁਤ ਵੱਡਾ ਦਰਦ ਸੀ, ਪਿੰਡ ਨੂੰ ਸਲਾਮ ਕਰਨੀ ਬਣਦੀ ਹੈ। ਲਗਾਤਾਰ ਦਸ ਦਿਨ ਇਹ ਪਿੰਡ ਅ, ਸੰਘਰਸ਼ ਦੇ ਮੈਦਾਨ ਦੇ ਵਿੱਚ ਰਿਹਾ, ਕੋਈ ਨਹੀਂ ਡੋਲਿਆ, ਨਾ ਪਰਿਵਾਰ ਡੋਲਿਆ, ਤਾਂ ਤਾਂ ਹੀ ਇਹ ਜਿੱਤ ਵੱਲ ਨੂੰ ਵਧੇ ਨੇ, ਤਾਂ ਸਰਕਾਰ ਝੁਕੀ ਹੈ। ਤੇ ਆਓ ਤੁਹਾਨੂੰ ਸਾਰਾ ਕਾਫਲਾ ਤਾਂ ਦਿਖਾ ਰਿਹਾ ਵੀ ਇਹ ਤੁਸੀਂ ਦੇਖ ਰਹੇ ਹੋ ਕਿੱਡਾ ਵੱਡਾ ਇਕੱਠ ਹੈ।
ਨਾਮ ਵਾਹਿਗੁਰੂ।
ਤੇ ਮੌਸਮ ਵੀ ਬਹੁਤ ਖਰਾਬ ਹੈ, ਇਸ ਕਰਕੇ ਉੱਥੇ ਪਹਿਲਾਂ ਵਿਚਾਰਾਂ ਹੋਈਆਂ ਨੇ, ਵਿਚਾਰਾਂ ਕਰਨ ਤੋਂ ਬਾਅਦ ਇਹ ਜਿਹੜਾ ਕਾਫਲਾ ਚੱਲਿਆਗਾ। ਤੇ ਬਹੁਤ ਸਿਸਟਮ ਮਾੜਾ ਹੈ। ਆਪ ਸਭ ਨੇ ਵੀਡੀਓ ਦੇਖੇ ਹੋਣੇ, ਉਹਨਾਂ ਨੇ ਵੀ ਟਰੱਕ ਮਾਲਕਾਂ ਨੇ ਉਹਨਾਂ ਨੂੰ ਬਹੁਤ ਕੁੱਟਿਆ ਸੀਗਾ ਤੇ ਉਸ ਤੋਂ ਬਾਅਦ ਉਹ ਖੁਦਕੁਸ਼ੀ ਕਰ ਗਏ ਤੇ ਦੋਸ਼ੀ ਬਣਦੇ ਤੇ ਤੇ ਆਓ ਉਹਨਾਂ ਦਾ ਕੱਲ੍ਹ ਜਿਹੜਾ ਫੈਸਲਾ ਹੋਇਆਗਾ, ਇਹ ਅੱਜ ਜਿਹੜੀ ਅੰਤਿਮ ਯਾਤਰਾ ਹੈ। ਤੇ ਪਿੰਡ ਤਕਰੀਬਨ ਟੋਟਲ ਪਿੰਡ ਜੁੜਿਆ ਹੋਇਆ, ਬਹੁਤ ਪਿੰਡ ਨੂੰ ਸਲਾਮ ਕਰਨਾ ਬਣਦਾ। ਤੇ ਆਹ ਦੇਖੋ,
ਕਾਂਡ ਹੋਇਆ, ਉੱਥੇ ਵੀ ਇਹਨੇ ਆਪਣੀ ਧੱਕਾਸ਼ਾਹੀ ਚਲਾਈ।
ਆਹ ਦੇਖੋ, ਪਿੱਛੇ ਵਾਲੇ ਮਾਵਾਂ ਭੈਣਾਂ ਬਹੁਤ ਨੇ।
ਇੱਥੇ ਕੋਈ ਧੱਕਾਸ਼ਾਹੀ ਨਹੀਂ ਕਰ ਸਕਿਆ ਇੱਥੇ ਸਾਡਾ।
ਬਹੁਤ ਵੱਡਾ ਕਾਫਲਾ ਹਰੇ ਪਿੱਛੇ ਆ ਰਿਹਾ ਹੈਗਾ। ਲਗਭਗ ਇਹ ਸ਼ਮਸ਼ਾਨ ਘਾਟ ਤੱਕ ਕਾਫਲਾ ਪਹੁੰਚ ਗਿਆ। ਬਹੁਤ ਜਾਣੀ ਦੁੱਖਦਾਈ ਘਟਨਾ ਵਾਪਰੀ ਹੈ ਇਸ ਪਿੰਡ ਦੇ ਵਿੱਚ। ਆਹ ਦੇਖ ਲਓ, ਬਹੁਤ ਵੱਡਾ ਕਾਫਲਾ ਭਰਾਵੋ, ਬਹੁਤ ਵੱਡਾ ਦੁੱਖ ਹੈ। ਸਲਾਮ ਇਸ ਪਿੰਡ ਨੂੰ ਸਲੂਟ ਕਰਨਾ ਬਣਦਾ ਹੈ। ਨਹੀਂ ਬਹੁਤ ਸਾਰੇ ਪਿੰਡ ਸੰਘਰਸ਼ ਲੜਨ ਤੋਂ ਨਹੀਂ ਭੱਜ ਜਾਂਦੇ ਨੇ, ਖਾਸ ਕਰਕੇ ਪਰਿਵਾਰ ਵਾਲੇ ਭੱਜ ਜਾਂਦੇ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ। ਪਰਿਵਾਰ ਵੀ ਇੱਥੇ ਡਟ ਕੇ ਖੜਾ ਰਿਹਾ ਹੈਗਾ ਤੇ ਪਿੰਡ ਵੀ ਡਟ ਕੇ ਖੜਾ ਰਿਹਾ। ਤੇ ਪਿੱਛੇ ਨਾਲ ਪ੍ਰਸ਼ਾਸਨ ਵੀ ਆ ਰਿਹਾ ਹੈਗਾ, ਇਹ ਮਾੜੀ ਮੋਟੀ ਡਿਊਟੀ ਆਪਦੀ ਵਜਾਉਣਗੇ। ਮੈਂ ਦਿਖਾ ਦਿੰਦਾ ਤੁਹਾਨੂੰ। ਵਾਹਿਗੁਰੂ ਵਾਹਿਗੁਰੂ।